ਆਹ ਵੇਖ ਲਓ। ਅੱਜ ਆਹ ਪੇਟੀ ਦੇ ਸਟੈਂਡ ਕੱਢੇ ਬਾਹਰ। ਉਹ ਵੇਖੋ, ਪੇਟੀ ਦਾ ਸਟੈਂਡ ਧੋਤਾ ਵਾ।
ਫੜਿਓ ਫੋਨ, ਫੜਿਓ ਮਾੜਾ ਜਿਹਾ।
ਇੱਧਰ ਲਾ ਲਿਆ।
ਤੁਸੀਂ ਆਓ ਟੀਮ ਸਾਡੀ ਨਾਲ।
ਸਾਰੇ ਅੱਜ ਕੱਢੇ ਬਾਹਰ। ਪੇਟੀ ਦਾ ਅੰਦਰ ਵੇਖੋ ਤੁਸੀਂ। ਆਹ ਸਾਰਾ ਕੁਝ ਗਲ ਗਿਆ ਅੰਦਰ। ਆਹ ਵੇਖੋ ਭਾਂਡੇ, ਇਹ ਤੱਕ ਸਾਡੇ ਕੋਲ ਭਾਂਡੇ ਨਹੀਂ ਹੋਏ।
ਰੋਕ ਲਓ।
ਗੁਰਪ੍ਰੀਤ ਸਿੰਘ ਆਸਟ੍ਰੇਲੀਆ। ਇਹ ਇੱਥੋਂ ਇਹਨੂੰ ਕਰੋ। ਅੱਗੇ, ਅੱਗੇ ਇਹਨੂੰ ਅੱਗੇ ਲੈ ਲਓ ਨਾ, ਅੱਗੇ ਆ ਜਾਓ, ਅੱਗੇ ਆ ਜਾਓ।
ਫੜੋ। ਤੇ ਆਹ ਵੀ ਫੜਾ ਦਿਓ।
ਆਹ ਵੀ ਨਾਲ ਫੜਾ ਦਿਓ।
ਆਹ ਪਾਸੇ ਮੇਰੀ।
ਮੈਂ ਦਰਸ਼ਨ ਸਿੰਘ ਸਿੱਧੂ ਗੁਜਰਪੁਰਾ ਤੇ ਨਾਲ ਪੂਰੀ ਟੀਮ।
ਫੋਟੋ ਲਿਆ ਕਰੋ ਸਾਰਿਆਂ ਦੀ, ਇਹਨਾਂ ਦੀ ਵਿੱਚ।
ਇਸ ਵਕਤ ਅਸੀਂ ਪਿੰਡ ਪੱਛੀਆ ਦੇ ਵਿੱਚ ਬਾਬਾ ਕਿਸ਼ਨ ਸਿੰਘ ਜੀ ਦੇ ਘਰ ਖੜੇ ਆ।
ਬਸ।
ਤੇ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਟੀਮ ਹਲਕਾ ਅਜਨਾਲਾ ਤੋਂ ਭਾਈ ਸੁਰਿੰਦਰਪਾਲ ਸਿੰਘ ਤਾਲਬਪੁਰ, ਉਹਨਾਂ ਦੀ ਅਗਵਾਈ ਦੇ ਵਿੱਚ ਪਿੰਡ ਪੱਛੀਏ ਦੇ ਵਿੱਚ ਆਏ ਆ। ਤੇ ਇਹ ਜਿਹੜੀ ਸੇਵਾ ਭੇਜੀ ਆ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਆਸਟ੍ਰੇਲੀਆ ਤੋਂ, ਉਹਨਾਂ ਨੇ ਇਹ ਸੇਵਾ ਭੇਜੀ ਆ ਇਹਨਾਂ ਨੂੰ ਆਰਥਿਕ ਮਦਦ ਵਾਸਤੇ। ਇਹਨਾਂ ਦੇ ਘਰ ਦੀ ਜਿਹੜੀ ਆ ਸਥਿਤੀ ਬਹੁਤ ਡਾਵਾਂਡੋਲ ਆ, ਘਰ ਦੇ ਹਾਲਾਤ ਮਾੜੇ ਨੇ। ਇਹਨਾਂ ਨੂੰ ਕੁਝ ਜੋ ਵੀ ਰਸਦ ਪਾਣੀ ਮਾਇਆ ਦੀ ਸੇਵਾ ਉਹਨਾਂ ਨੂੰ ਭੇਜੀ ਗਈ ਆ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਕਿਉਂਕਿ ਇਹੋ ਜਿਹੇ ਘਰਾਂ ਦੀ ਸੇਵਾ ਕਰਨੀ ਬਹੁਤ ਚੰਗੀ ਗੱਲ ਆ। ਇਸ ਕਰਕੇ ਉਹਨਾਂ ਨੇ ਜੋ ਸਾਨੂੰ ਸੇਵਾ ਦਿੱਤੀ ਆ ਤੇ ਸਾਡੀ ਟੀਮ ਦੀ ਅਗਵਾਈ 'ਚ ਅਸੀਂ ਇਹਨਾਂ ਦੀ ਜਿਹੜੀ ਆ ਮਦਦ ਕਰ ਰਹੇ ਆ। ਤੇ ਇਹਨਾਂ ਦੇ ਘਰ ਦੀ ਹਾਲਾਤ ਵੀ ਬਹੁਤ ਮਾੜੇ ਨੇ। ਤੇ ਜੇ ਕੋਈ ਹੋਰ ਵੀ ਦਾਨੀ ਸੱਜਣ ਵੀਰ ਭਰਾ ਇਹਨਾਂ ਦੇ ਘਰ ਦੀ ਹੈਲਪ ਕਰਨਾ ਚਾਹੁੰਦਾ ਹੋਵੇ, ਛੱਤਾਂ ਪਾਉਣੀਆਂ ਚਾਹੁੰਦਾ ਹੋਵੇ, ਘਰ ਬਣਾਉਣਾ ਚਾਹੁੰਦਾ ਹੋਵੇ, ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਤੇ ਅਸੀਂ ਇਹਨਾਂ ਨਾਲ ਤਾਲਮੇਲ ਕਰਾ ਦਾਂਗੇ। ਤੇ ਜ਼ਰੂਰ ਦਾਨੀ ਸੱਜਣ ਅੱਗੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।